ਹਾਂਜੀ, ਸਵਾਗਤ ਆ ਦੋਸਤੋ ਆਪਣੇ YouTube channel ਤੇ। ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਬਟਨ ਨੂੰ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਬਾਰੇ ਜਾਣਕਾਰੀ ਮਿਲਦੀ ਰਹੇ। ਵੀਰੋ, ਜੇ ਤੁਸੀਂ ਵੀ ਕੋਈ ਮਸ਼ੀਨਰੀ ਦੀ ਐਡ ਸਾਡੇ ਚੈਨਲ ਤੇ ਕਰਾਉਣੀ ਚਾਹੁੰਦੇ ਹੋ ਤਾਂ ਸਾਡਾ WhatsApp number ਹੈ 9592411097। ਤੁਸੀਂ ਇਸ ਨੰਬਰ ਤੇ ਮਸ਼ੀਨਰੀ ਦੀਆਂ ਫੋਟੋਆਂ ਤੇ ਮਸ਼ੀਨਰੀ ਦੀ ਪੂਰੀ ਜਾਣਕਾਰੀ ਭੇਜ ਦਿਓ, ਆਪਾਂ ਤੁਹਾਡੀ ਮਸ਼ੀਨਰੀ ਦੀ ਐਡ ਬਿਲਕੁਲ ਫ੍ਰੀ ਆਪਣੇ ਚੈਨਲ ਤੇ ਕਰ ਦੇਵਾਂਗੇ। ਇੱਕ ਵੀਰੋ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰੀ ਦੇਖਿਆ ਕਰੋ, ਵੀਡੀਓ ਵਿੱਚ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਅੱਜ ਵੀਰੋ ਗੱਡੀ ਵਿਕਾਊ ਹੈ ਜੀ, 2014 ਮਾਡਲ ਹੈ, ਰੇਟ 4,75,000 ਰੁਪਏ ਵੀਰ ਡਿਮਾਂਡ ਕਰਦੇ ਆ। ਏਰੀਆ ਫਿਰੋਜ਼ਪੁਰ ਆ ਵੀਰਾਂ ਦਾ। ਕੰਟੈਕਟ ਨੰਬਰ ਹੈ 9417772359, ਇਹ ਮਾਲਕ ਵੀਰਾਂ ਦਾ ਕੰਟੈਕਟ ਨੰਬਰ ਹੈ। ਪੰਜਾਬ ਨੰਬਰ ਗੱਡੀ ਹੈ, ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਇੰਜਨ ਗੇਅਰ ਦੀ ਪੂਰੀ ਤਸੱਲੀ ਹੈ ਮਾਲਕ ਵੀਰਾਂ ਵੱਲੋਂ। ਪੰਜਾਬ ਨੰਬਰ ਗੱਡੀ ਹੈ, 80-85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਇੰਟੀਰੀਅਰ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਇੰਜਨ ਗੇਅਰ ਦੀ ਪੂਰੀ ਤਸੱਲੀ ਹੈ ਮਾਲਕ ਵੀਰਾਂ ਵੱਲੋਂ। ਨਾਨ ਐਕਸੀਡੈਂਟ ਗੱਡੀ ਹੈ, ਡੀਜ਼ਲ ਵੇਰੀਐਂਟ ਹੈ, ਸੈਕਿੰਡ ਓਨਰ ਹੈ ਗੱਡੀ, ਸਪੋਰਟਸ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ ਵੀਰੋ। ਸਾਰਾ ਰੰਗ ਪੇਂਟ ਓਰੀਜਨਲ ਹੈ, ਕਿਤੋਂ ਵੀ ਰੰਗ ਪੇਂਟ ਨਹੀਂ ਹੋਈ ਗੱਡੀ, ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਬੰਪਰ ਟੂ ਬੰਪਰ ਓਰੀਜਨਲ ਗੱਡੀ ਦੀ ਤਸੱਲੀ ਹੈ ਮਾਲਕ ਵੀਰਾਂ ਵੱਲੋਂ। ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ। ਬਾਕੀ ਤੁਸੀਂ ਮੌਕੇ ਤੇ ਆਪਣੀ ਕਾਗਜ਼ ਪੱਤਰਾਂ ਦੀ ਤਸੱਲੀ ਕਰ ਸਕਦੇ ਹੋ। ਸੈਕਿੰਡ ਓਨਰ ਹੈ ਜੀ। ਧੰਨਵਾਦ ਜੀ।